ਜਿਹੜਾ ਆਪਣਾ ਸਮਾਨ ਹੈ ਉਹ ਇਕੱਠਾ ਕਰੋ ਤੇ ਕਿਸੇ ਸੇਫ ਜਗ੍ਹਾ ਤੇ ਲੈ ਕੇ ਜਾਓ। ਅਸੀਂ ਸਾਡੇ ਵੱਲੋਂ ਪੂਰੀ ਤਿਆਰੀ 'ਚ ਹੈ, ਪਰ ਅਸੀਂ ਨਹੀਂ ਚਾਹੁੰਦੇ ਕਿ ਇੱਕ ਵੀ ਬੰਦੇ ਦਾ ਕਿਤੇ ਨੁਕਸਾਨ ਹੋਵੇ, ਤੁਹਾਡੇ ਇੱਕ ਵੀ ਸਾਜੋ ਸਮਾਨ ਦਾ, ਇੱਕ ਵੀ ਡੰਗਰ ਦਾ ਨੁਕਸਾਨ ਹੋਵੇ, ਅਸੀਂ ਨਹੀਂ ਚਾਹੁੰਦੇ। ਜੇ ਤੁਹਾਨੂੰ ਕਿਸੇ ਚੀਜ਼ ਦੀ ਕਨਵੇਂਸ ਦੀ ਲੋੜ ਹੈ, ਤੁਹਾਨੂੰ ਟਰੈਕਟਰ ਟਰੁਕਟਰ ਦੀ ਲੋੜ ਹੈ ਕਿਤੇ ਆਪਣਾ ਸਮਾਨ ਚੱਕਣ ਵਾਸਤੇ, ਉਹ ਵੀ ਤੁਸੀਂ ਸਾਨੂੰ ਮੰਗ ਕਰ ਸਕਦੇ ਹੋ, ਅਸੀਂ ਇਮੀਡੀਏਟਲੀ ਤੁਹਾਡੇ ਲਈ ਹਾਜ਼ਰ ਹਾਂ। ਸਾਰਿਆਂ ਨੂੰ ਇਕੱਠੇ ਰਲ ਮਿਲ ਕੇ ਜਿਹੜੀ ਚੁਣੌਤੀ ਆਪਣੇ ਸਾਹਮਣੇ ਜਿਹੜੀ ਆ ਰਹੀ ਹੈ, ਉਹਦੇ ਨਾਲ ਆਪਾਂ ਡਟ ਕੇ, ਆਪਾਂ ਨੇ ਹੌਸਲਾ ਰੱਖ ਕੇ, ਆਪਾਂ ਨੇ ਹਿੰਮਤ ਰੱਖ ਕੇ ਇਹਦੇ ਨਾਲ ਲੜਨਾ ਹੈ। ਸਾਡੇ ਨਾਲ ਸਿਵਲ ਪ੍ਰਸ਼ਾਸਨ ਏਡੀਸੀ ਸਾਹਿਬ ਵੀ ਨੇ, ਖੁਸ਼ਪਾਲ ਜੀ ਵੀ ਨੇ, ਸਾਰੇ ਸਾਡੀ ਸਿਵਲ ਪ੍ਰਸ਼ਾਸਨ ਦੀ ਵੀ ਟੀਮ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ। ਇੱਥੇ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਹੀ ਜ਼ਿਆਦਾ ਭਾਰੀ ਬਾਰਿਸ਼, ਜਿਹੜੀ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਹਿਮਾਚਲ ਵਾਲੇ ਪਾਸੇ 'ਚ, ਉਹਦੇ ਕਰਕੇ ਜਿਹੜਾ ਆਪਣਾ ਰਾਵੀ ਦਰਿਆ ਹੈ ਉਹਦੇ 'ਚ ਪਾਣੀ ਦਾ ਵਾਧਾ ਹੁੰਦਾ ਜਾ ਰਿਹਾ। ਰਣਜੀਤ ਸਾਗਰ ਡੈਮ ਹੈ ਜਿਹੜਾ, ਉਹ ਤੋਂ ਵੀ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਛੱਡਿਆ ਜਾ ਰਿਹਾ। ਹਜੇ ਤੱਕ ਸਾਡੇ ਇੱਥੇ ਪਾਣੀ ਨਹੀਂ ਪਹੁੰਚਿਆ, ਬਟ ਅਸੀਂ ਅੰਮ੍ਰਿਤਸਰ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਅਸੀਂ ਲੋਕਾਂ ਨੂੰ ਇਸੇ ਕਰਕੇ ਅਪੀਲ ਕਰਨ ਆਏ ਹਾਂ ਇੱਥੇ ਕਿ ਇਹਨਾਂ ਦੀ ਆਪਾਂ ਫਟਾਫਟ ਇਵੈਕੂਏਸ਼ਨ ਕਰੀਏ ਤਾਂ ਕਿ ਕਿਸੇ ਵੀ ਜਾਨ ਮਾਲ ਦੀ ਜਿਹੜੀ ਹੈਗਾ ਨੁਕਸਾਨ ਤੋਂ ਆਪਾਂ ਬਚੇ ਰਹੀਏ। ਤੇ ਸਾਡਾ ਸਿੰਪਲ ਫੋਕਸ ਇਹ ਹੋਵੇ, ਜਿਹੜੇ ਆਪਣੇ ਧੂਸੀ ਆ ਅਸੀਂ ਉਹਨਾਂ ਨੂੰ ਬਚਾਈਏ, ਜਿਹੜੇ ਲੋਕਾਂ ਦੀਆਂ ਜ਼ਮੀਨਾਂ ਅਸੀਂ ਉਹਨਾਂ ਨੂੰ ਬਚਾਈਏ, ਕਿਸੇ ਵੀ ਤਰੀਕੇ ਦੀ ਜਾਨ ਮਾਲ ਦੀ ਕੋਈ ਵੀ ਨੁਕਸਾਨ ਨਾ ਹੋਵੇ।